ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Punjab Exams Channel ਦੇ ਉੱਪਰ। ਅੱਜ ਦਾ ਵਿਸ਼ਾ ਲੈ ਕੇ ਆਏ ਹਾਂ ਜੀ ਵਾਰਿਸ਼ ਸ਼ਾਹ। ਸੋ ਕਲਾਸ ਨੂੰ ਐਂਡ ਤੱਕ ਜ਼ਰੂਰ ਦੇਖਣਾ ਐਂਡ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ। ਬਿਨਾਂ ਦੇਰੀ ਤੋਂ ਕਲਾਸ ਨੂੰ ਸਟਾਰਟ ਕਰਦੇ ਹਾਂ। ਪਹਿਲਾ ਕੁਐਸਚਨ ਤੁਹਾਡੀ ਸਕਰੀਨ ਤੇ, ਵਾਰਿਸ਼ ਸ਼ਾਹ ਦਾ ਜਨਮ ਕਦੋਂ ਹੋਇਆ ਸੀ? 1784, 1735, 1745 ਜਾਂ ਫਿਰ 1766। ਤਾਂ ਸਹੀ ਜਵਾਬ ਹੈ ਜੀ 1735 ਈਸਵੀ ਵਿੱਚ ਵਾਰਿਸ਼ ਸ਼ਾਹ ਜੀ ਦਾ ਜਨਮ ਹੋਇਆ। ਨੈਕਸਟ ਕੁਐਸਚਨ ਹੈ ਜੀ, ਵਾਰਿਸ਼ ਸ਼ਾਹ ਕਿਸ ਸਦੀ ਦਾ ਕਵੀ ਹੈ? 19ਵੀਂ, 18ਵੀਂ, 17ਵੀਂ ਜਾਂ ਫਿਰ 16ਵੀਂ? ਹਾਂਜੀ, ਤਾਂ ਸਹੀ ਜਵਾਬ ਹੈ ਜੀ 18ਵੀਂ ਸਦੀ। ਵਧਦੇ ਹਾਂ ਤੀਸਰੇ ਕੁਐਸਚਨ ਵੱਲ। ਵਾਰਿਸ਼ ਸ਼ਾਹ ਦਾ ਜਨਮ ਸਥਾਨ ਕਿਹੜਾ ਹੈ? ਲਾਹੌਰ, ਜੰਡਿਆਲਾ ਸ਼ੇਰ ਖਾਂ, ਮੁਲਤਾਨ ਜਾਂ ਫਿਰ ਅੰਮ੍ਰਿਤਸਰ। ਕਿਹੜਾ ਹੋਏਗਾ ਜੀ ਇਹਨਾਂ ਵਿੱਚੋਂ ਸਹੀ ਜਵਾਬ? ਹਾਂਜੀ, ਜੰਡਿਆਲਾ ਸ਼ੇਰ ਖਾਂ, ਜ਼ਿਲ੍ਹਾ ਸ਼ੇਖੂਪੁਰ ਜਨਮ ਸਥਾਨ ਸਹੀ ਜਵਾਬ। ਨੈਕਸਟ ਕੁਐਸਚਨ, ਵਾਰਿਸ਼ ਸ਼ਾਹ ਦੇ ਪਿਤਾ ਦਾ ਕੀ ਨਾਮ ਸੀ? ਸੁਲਤਾਨ, ਸ਼ਾਹ ਇਨਾਇਤ, ਸੈਯਦ ਗੁਲਸ਼ੇਰ ਸ਼ਾਹ ਜਾਂ ਫਿਰ ਸੁਲਤਾਨ। ਸਹੀ ਜਵਾਬ ਹੈ ਜੀ ਸੈਯਦ ਗੁਲਸ਼ੇਰ ਸ਼ਾਹ। ਨੈਕਸਟ ਕੁਐਸਚਨ ਹੈ ਜੀ, ਵਾਰਿਸ਼ ਸ਼ਾਹ ਨੇ ਕਿਸ ਦੇ ਕਹਿਣ ਤੇ ਕਿੱਸਾ ਲਿਖਿਆ ਸੀ? ਅਧਿਆਪਕ ਦੇ ਕਹਿਣ ਤੇ, ਪਿਤਾ ਦੇ ਕਹਿਣ ਤੇ, ਦੋਸਤਾਂ ਦੇ ਕਹਿਣ ਤੇ ਜਾਂ ਫਿਰ ਭਰਾ ਦੇ ਕਹਿਣ ਤੇ। ਸਹੀ ਜਵਾਬ ਹੈ ਜੀ ਦੋਸਤਾਂ ਦੇ ਕਹਿਣ ਤੇ। ਪ੍ਰਸ਼ਨ 6, ਵਾਰਿਸ਼ ਸ਼ਾਹ ਨੇ ਹੀਰ ਰਾਂਝੇ ਦਾ ਕਿੱਸਾ ਕਦੋਂ ਲਿਖਿਆ ਸੀ? 1735 ਚ, 1723, 90 ਜਾਂ ਫਿਰ 1766। ਹਾਂਜੀ, ਸਹੀ ਜਵਾਬ ਹੈ ਜੀ 1766 ਈਸਵੀ ਵਿੱਚ। ਨੈਕਸਟ ਕੁਐਸਚਨ ਹੈ ਜੀ, ਵਾਰਿਸ਼ ਸ਼ਾਹ ਦੇ ਕਿੱਸੇ ਅਨੁਸਾਰ ਹੀਰ ਦੀਆਂ ਕਿੰਨੀਆਂ ਸਹੇਲੀਆਂ ਸਨ? 30, 45, 60 ਜਾਂ ਫਿਰ 90। ਤਾਂ ਸਹੀ ਜਵਾਬ ਹੈ ਜੀ 60। ਦਮੋਦਰ ਦੇ ਅਨੁਸਾਰ ਹੀਰ ਦੀਆਂ 360 ਸਹੇਲੀਆਂ ਨੇ ਤੇ ਵਾਰਿਸ਼ ਦੇ ਅਨੁਸਾਰ 60। ਤਖਤ ਹਜ਼ਾਰਾ ਕਿਸ ਦਾ ਪਿੰਡ ਹੈ? ਹੀਰ ਦਾ, ਰਾਂਝੇ ਦਾ, ਮਿਰਜ਼ੇ ਦਾ ਜਾਂ ਫਿਰ ਸੱਸੀ ਦਾ? ਤਾਂ ਸਹੀ ਜਵਾਬ ਹੈ ਜੀ ਰਾਂਝੇ ਦਾ। ਨੈਕਸਟ ਕੁਐਸਚਨ ਹੈ ਜੀ, ਹੀਰ ਤੇ ਰਾਂਝੇ ਦੀ ਮੁਲਾਕਾਤ ਕਿਸ ਸਥਾਨ ਤੇ ਹੋਈ ਸੀ? ਸਕੂਲ ਵਿੱਚ, ਵਿਆਹ ਵਿੱਚ, ਮਸਜਿਦ ਵਿੱਚ ਜਾਂ ਫਿਰ ਬੇੜੀ ਵਿੱਚ? ਹਾਂਜੀ, ਸਹੀ ਜਵਾਬ ਬੇੜੀ ਵਿੱਚ। ਨੈਕਸਟ ਕੁਐਸਚਨ ਹੈ, ਚੂਚਕ ਕੌਣ ਸੀ? ਹੀਰ ਦਾ ਭਰਾ, ਪਿਤਾ, ਚਾਚਾ ਜਾਂ ਫਿਰ ਮਾਮਾ? ਤਾਂ ਸਹੀ ਜਵਾਬ ਇਹਨਾਂ ਵਿੱਚੋਂ ਕਿਹੜਾ ਹੋਏਗਾ? ਸਹੀ ਜਵਾਬ ਹੈ ਜੀ ਹੀਰ ਦਾ ਪਿਤਾ।
ਸੋ ਨੈਕਸਟ ਕੁਐਸਚਨ ਹੈ ਜੀ, ਹੀਰ ਦਾ ਵਿਆਹ ਕਿਸ ਨਾਲ ਹੋਇਆ ਸੀ? ਖੇੜਿਆਂ ਦੇ ਸੈਦੇ ਨਾਲ, ਮਾਲਵਾ ਦੇ ਜੱਟ ਨਾਲ, ਦੁਆਬੇ ਦੇ ਜੱਟ ਨਾਲ, ਮਾਝੇ ਦੇ ਜੱਟ ਨਾਲ। ਸਹੀ ਜਵਾਬ ਖੇੜਿਆਂ ਦੇ ਸੈਦੇ ਨਾਲ। ਨੈਕਸਟ ਕੁਐਸਚਨ ਹੈ ਜੀ, ਵਾਰਿਸ ਸ਼ਾਹ ਨੇ ਦਰਸ਼ਨ ਏ ਨਿਜ਼ਾਮੀ ਦੀ ਸਿੱਖਿਆ ਕਿਸ ਪਾਸੋਂ ਹਾਸਲ ਕੀਤੀ ਸੀ? ਮੌਲਵੀ ਗੁਲਾਮ ਮੁਰਤਜ਼ਾ ਕਸੂਰੀ, ਮੋਹੀਦਾਨ ਮਖਦੂਮ, ਮੌਲਵੀ ਗੁਲਾਮ। ਇਹ ਸਾਰੇ ਹੀ ਇੱਕ ਹੀ ਵਿਅਕਤੀ ਦੇ ਨਾਮ ਹਨ ਜੀ, ਇਹਨਾਂ ਨੂੰ ਨੋਟ ਕਰ ਲੈਣਾ। ਵਾਰਿਸ ਸ਼ਾਹ ਨੇ ਕਿੱਸੇ ਵਿੱਚ ਸੈਦਾ ਖੇੜਾ ਨੂੰ ਕਿਸ ਪ੍ਰਤੀਕ ਵਜੋਂ ਵਰਤਿਆ ਹੈ? ਰੂਹ, ਸ਼ੈਤਾਨ, ਧਾਰਮਿਕ ਸੱਚਾਈ ਜਾਂ ਫਿਰ ਅਜ਼ਰਾਈਲ ਫਰਿਸ਼ਤਾ। ਸਹੀ ਜਵਾਬ ਅਜ਼ਰਾਈਲ ਫਰਿਸ਼ਤਾ। ਵਾਰਿਸ ਸ਼ਾਹ ਨੇ ਕਿੱਸੇ ਵਿੱਚ ਹੀਰ ਨੂੰ ਕਿਸ ਪ੍ਰਤੀਕ ਵਜੋਂ ਵਰਤਿਆ ਹੈ? ਅਜ਼ਰਾਈਲ ਫਰਿਸ਼ਤਾ, ਧਾਰਮਿਕ ਸੱਚਾਈ, ਰੂਹ ਜਾਂ ਫਿਰ ਸ਼ੈਤਾਨ। ਤਾਂ ਸਹੀ ਜਵਾਬ ਰੂਹ। ਪ੍ਰਸ਼ਨ ਨੈਕਸਟ 15ਵਾਂ, ਵਾਰਿਸ ਸ਼ਾਹ ਨੇ ਕਿੱਸੇ ਵਿੱਚ ਰਾਂਝੇ ਨੂੰ ਕਿਸ ਪ੍ਰਤੀਕ ਵਜੋਂ ਵਰਤਿਆ ਹੈ? ਰੂਹ, ਸਰੀਰ, ਅਜ਼ਰਾਈਲ ਸੱਚਾਈ, ਧਾਰਮਿਕ ਸੱਚਾਈ। ਤਾਂ ਸਹੀ ਜਵਾਬ ਸਰੀਰ। ਨੈਕਸਟ ਕੁਐਸਚਨ ਹੈ ਜੀ, ਵਾਰਿਸ ਸ਼ਾਹ ਨੇ ਕਿੱਸੇ ਵਿੱਚ ਕੈਦੋ ਨੂੰ ਕਿਸ ਪ੍ਰਤੀਕ ਵਜੋਂ ਵਰਤਿਆ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਤਾਂ ਸਹੀ ਜਵਾਬ ਆਪਸ਼ਨ ਸੀ, ਸ਼ੈਤਾਨ ਵਜੋਂ। ਨੈਕਸਟ ਕੁਐਸਚਨ ਹੈ, ਵਾਰਿਸ ਸ਼ਾਹ ਨੇ ਕਿੱਸੇ ਵਿੱਚ ਕਾਜ਼ੀ ਨੂੰ ਕਿਸ ਪ੍ਰਤੀਕ ਵਜੋਂ ਵਰਤਿਆ ਹੈ? ਅਜ਼ਰਾਈਲ ਫਰਿਸ਼ਤਾ, ਧਾਰਮਿਕ ਸੱਚਾਈ, ਰੂਹ, ਸ਼ੈਤਾਨ। ਹਾਂਜੀ, ਸਹੀ ਜਵਾਬ ਧਾਰਮਿਕ ਸੱਚਾਈ ਲਈ। ਪ੍ਰਸ਼ਨ 18ਵਾਂ, ਸਾਹਿਤਕਾਰਾਂ ਅਨੁਸਾਰ ਕਿਸ ਕੁੜੀ ਨਾਲ ਵਾਰਿਸ ਸ਼ਾਹ ਦਾ ਪਿਆਰ ਸੀ? ਭਾਗ ਭਰੀ, ਆਰਤੀ, ਭਾਗਵੰਤੀ, ਸੁਲੋਚਨਾ। ਸਹੀ ਜਵਾਬ ਭਾਗ ਭਰੀ। ਨੈਕਸਟ ਕੁਐਸਚਨ ਹੈ ਜੀ, ਕਲਾਸ ਵਧੀਆ ਲੱਗੇ ਤਾਂ ਕਲਾਸ ਨੂੰ ਲਾਈਕ ਕਰ ਦੇਣਾ। ਵਾਰਿਸ ਸ਼ਾਹ ਨੇ ਹੀਰ ਦੀ ਸੁੰਦਰਤਾ ਦਾ ਬਿਆਨ ਵਰਣਨ ਕਿਸ ਵਿਧੀ ਰਾਹੀਂ ਕੀਤਾ ਹੈ? ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਸਹੀ ਜਵਾਬ ਇਰਾਨੀ ਅੰਗ ਪ੍ਰਤੀ ਅੰਗ ਵਰਣਨ ਵਿਧੀ। ਨੈਕਸਟ ਕੁਐਸਚਨ ਹੈ, ਵਾਰਿਸ ਸ਼ਾਹ ਨੇ ਕਿੱਸਾ ਕਿਸ ਛੰਦ ਵਿੱਚ ਲਿਖਿਆ? ਟਾਈਪਿੰਗ ਮਿਸਟੇਕ ਹੈ ਜੀ, ਸੋ ਮਾਫ ਕਰਨਾ। ਆਪਸ਼ਨ ਏ, ਬੀ, ਸੀ ਜਾਂ ਫਿਰ ਡੀ। ਰਾਈਟ ਆਨਸਰ ਹੈ ਜੀ ਆਪਸ਼ਨ ਏ, ਬੈਂਤ ਛੰਦ ਵਿੱਚ। ਵਾਰਿਸ ਸ਼ਾਹ ਦੇ ਕਿੱਸੇ ਦੇ ਕਿੰਨੇ ਬੰਦ ਹਨ? 613, 12, 11 ਜਾਂ ਫਿਰ 10। ਹਾਂਜੀ, ਸਿੰਪਲ ਕੁਐਸਚਨ ਹੈ, ਰਾਈਟ ਆਨਸਰ 611। ਨੈਕਸਟ ਕੁਐਸਚਨ ਹੈ ਜੀ, ਵਾਰਿਸ ਸ਼ਾਹ ਦੇ ਕਿੱਸੇ ਦਾ ਅੰਤ ਕਿਸ ਤਰ੍ਹਾਂ ਦਾ ਹੈ? ਸੁਖਾਂਤਕ, ਦੁਖਾਂਤਕ, ਦੋਵੇਂ ਜਾਂ ਫਿਰ ਕੋਈ ਨਹੀਂ। ਤਾਂ ਸਹੀ ਜਵਾਬ ਕਿਹੜਾ ਹੋਏਗਾ ਜੀ? ਦੁਖਾਂਤਕ।
ਨੈਕਸਟ ਕੁਐਸਚਨ ਹੈ ਜੀ, ਕਿਰਪਾ ਰਾਮ ਨੇ ਕਿਸ ਸਾਲ ਵਿੱਚ ਕਿੱਸੇ ਦੀ ਪ੍ਰਮਾਣਿਕ ਕਾਪੀ ਛਾਪੀ ਹੈ? 1912, 16, 14 ਜਾਂ ਫਿਰ 1910? ਤਾਂ ਸਹੀ ਜਵਾਬ ਹੈ ਜੀ 1916। ਨੈਕਸਟ ਕੁਐਸਚਨ ਹੈ, ਸੈਯਦ ਵਾਰਿਸ ਸ਼ਾਹ ਮੂਵੀ ਭਾਰਤ ਵਿੱਚ ਕਦੋਂ ਰਿਲੀਜ਼ ਹੋਈ ਸੀ? 1964, 1980, 2006, 2010। ਤਾਂ ਸਹੀ ਜਵਾਬ 1980। ਨੈਕਸਟ ਕੁਐਸਚਨ ਹੈ ਜੀ, ਵਾਰਿਸ ਸ਼ਾਹ ਦੀ ਉਰਸ ਕਿੱਥੇ ਮਨਾਈ ਜਾਂਦੀ ਹੈ? ਜੰਡਿਆਲਾ ਨਿਹੰਗ ਖਾਂ, ਜੰਡਿਆਲਾ ਬਖਤ ਖਾਂ, ਜੰਡਿਆਲਾ ਸ਼ੇਰ ਖਾਨ ਤਾਂ ਜਾਂ ਫਿਰ ਸਾਰੇ। ਤਾਂ ਸਹੀ ਜਵਾਬ ਹੈ ਜੀ ਜੰਡਿਆਲਾ ਸ਼ੇਰ ਖਾਂ। ਵਧਦੇ ਹਾਂ ਅਗਲੇ ਕੁਐਸਚਨ ਵੱਲ। ਮੇਰੀ ਬੋਲੀ ਦਿਆ ਵਾਰਿਸ ਸ਼ਾਹਾ, ਸੱਚੀ ਸੱਚ ਮੰਨੀਂ ਮੰਨਾਂ ਮੈਂ ਪੰਜਾਬੀ ਦਾ ਪੀਰ ਤੈਨੂੰ, ਕਿਸ ਕਵੀ ਦੀਆਂ ਸਤਰਾਂ ਹਨ? ਸਹੀ ਜਵਾਬ ਵਿਧਾਤਾ ਸਿੰਘ ਧੀਰ। ਨੈਕਸਟ ਕੁਐਸਚਨ ਹੈ ਜੀ, ਪਿਆਰਾ ਸਿੰਘ ਪਦਮ ਵੱਲੋਂ ਸੰਪਾਦਿਤ ਹੀਰ ਦੇ ਕਿੰਨੇ ਬੈਂਤ ਹਨ? 424, 524, 624 ਜਾਂ ਫਿਰ 724? ਸਹੀ ਜਵਾਬ 624। ਨੈਕਸਟ ਕੁਐਸਚਨ, ਹੀਰ ਰਾਂਝੇ ਦੇ ਕਿੱਸੇ ਵਿੱਚ ਭਾਗਭਰੀ ਦਾ ਨਾਮ ਕਿੰਨੀ ਵਾਰ ਆਇਆ ਹੈ? 7-8 ਵਾਰ, 15 ਵਾਰ, 9 ਵਾਰ ਜਾਂ ਫਿਰ 2 ਵਾਰ। ਸਹੀ ਜਵਾਬ 7-8 ਵਾਰ। ਨੈਕਸਟ ਕੁਐਸਚਨ ਹੈ ਜੀ, ਕਈ ਵਾਰ ਟਾਈਪਿੰਗ ਮਿਸਟੇਕ ਹੋ ਜਾਂਦੀ ਹੈ ਜੀ, ਤਾਂ ਥੋੜ੍ਹਾ ਜਿਹਾ ਤੁਸੀਂ ਉਹਨੂੰ ਧਿਆਨ ਨਾਲ ਦੇਖ ਲੈਣਾ। ਕਿਸ ਨੇ ਵਾਰਿਸ ਸ਼ਾਹ ਦੇ ਕਿੱਸੇ ਨੂੰ ਮਨਿਹਾਰੀ ਚੱਕੀ ਦਾ ਦਲੀਆ ਕਿਹਾ ਹੈ? ਡਾਕਟਰ ਮੋਹਨ ਸਿੰਘ, ਪੂਰਨ ਸਿੰਘ, ਅਹਿਮਦ ਯਾਰ ਜਾਂ ਫਿਰ ਪੀਲੂ। ਸਹੀ ਜਵਾਬ ਅਹਿਮਦ ਯਾਰ। ਨੈਕਸਟ ਕੁਐਸਚਨ, ਸੁਖਨ ਦਾ ਵਾਰਿਸ ਕਿਸ ਨੇ ਕਿਹਾ ਹੈ? ਡਾਕਟਰ ਮੋਹਨ ਸਿੰਘ, ਪ੍ਰੋਫੈਸਰ ਪੂਰਨ ਸਿੰਘ, ਅਹਿਮਦ ਯਾਰ ਜਾਂ ਫਿਰ ਪੀਲੂ। ਸਹੀ ਜਵਾਬ ਆਪਸ਼ਨ ਸੀ ਅਹਿਮਦ ਯਾਰ। ਨੈਕਸਟ ਕੁਐਸਚਨ ਹੈ ਜੀ, ਵਾਰਿਸ ਸ਼ਾਹ ਨੇ ਹੀਰ ਦੇ ਕਿੱਸੇ ਵਿੱਚ ਕਿੰਨੇ ਪਾਤਰਾਂ ਦਾ ਵਰਣਨ ਕੀਤਾ ਹੈ? 33, 22, 44 ਜਾਂ ਫਿਰ 78? ਸਹੀ ਜਵਾਬ ਹੈ ਜੀ 22। ਨੈਕਸਟ ਕੁਐਸਚਨ, ਵਾਰਿਸ ਸ਼ਾਹ ਦੇ ਕਿੱਸੇ ਵਿੱਚ ਕਿਹੜੇ ਰਸ ਮੌਜੂਦ ਹਨ? ਸ਼ਿੰਗਾਰ, ਕਰੁਣਾ, ਰੌਦਰ ਜਾਂ ਫਿਰ ਸਾਰੇ? ਸਹੀ ਜਵਾਬ ਹੈ ਜੀ ਸਾਰੇ ਹੀ ਮੌਜੂਦ ਹਨ। ਨੈਕਸਟ ਕੁਐਸਚਨ, ਕਿਸ ਦੇ ਅਨੁਸਾਰ ਵਾਰਿਸ ਦੇ ਕਿੱਸੇ ਦੀ ਪ੍ਰਸਿੱਧੀ ਝਗੜੇ ਦੀ ਸ਼ੈਲੀ ਦਾ ਕਾਰਨ ਹੋਈ ਸੀ? ਡਾਕਟਰ ਮੋਹਨ ਸਿੰਘ, ਅਤਰ ਸਿੰਘ, ਅਹਿਮਦ ਯਾਰ ਜਾਂ ਫਿਰ ਪ੍ਰੋਫੈਸਰ ਪੂਰਨ ਸਿੰਘ। ਹਾਂਜੀ, ਕਲਾਸ ਵਧੀਆ ਲੱਗੇ ਤਾਂ ਚੱਲਦੀ ਕਲਾਸ ਨੂੰ ਲਾਈਕ ਕਰ ਦੇਣਾ ਜੀ। ਡਾਕਟਰ ਅਤਰ ਸਿੰਘ ਇਸ ਦਾ ਹੋਏਗਾ ਸਹੀ ਜਵਾਬ। ਵਾਰਿਸ ਸ਼ਾਹ ਦੀਆਂ ਰਚਨਾਵਾਂ ਹਨ ਸੱਸੀ ਪੁੰਨੂ ਦਾ ਕਿੱਸਾ, ਸੀਹਰਫੀ ਲਾਹੌਰ, ਮਿਰਾਸਨਾਮਾ ਜਾਂ ਫਿਰ ਸਾਰੀਆਂ ਹੀ। ਤਾਂ ਸਹੀ ਜਵਾਬ ਆਪਸ਼ਨ ਡੀ ਸਾਰੀਆਂ ਹੀ।
ਵਾਰਿਸ ਸ਼ਾਹ ਦੀਆਂ ਰਚਨਾਵਾਂ ਹਨ। ਵਾਰਿਸ ਸ਼ਾਹ ਦੇ ਕਿੱਸੇ ਦੀ ਭਾਸ਼ਾ ਕੀ ਹੈ? ਮਾਝੀ, ਮਲਵਈ, ਮੁਲਤਾਨੀ, ਪੋਠੋਹਾਰੀ। ਤਾਂ ਇਹਦਾ ਸਹੀ ਜਵਾਬ ਹੋਏਗਾ ਜੀ ਮਾਝੀ, ਕੇਂਦਰੀ ਪੰਜਾਬੀ ਵੀ ਬੋਲ ਦਿੰਦੇ ਹਾਂ। ਅੱਜ ਦੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਸੋ ਮਿਲਦੇ ਹਾਂ ਅਗਲੇ ਨਵੇਂ ਟੌਪਿਕ ਦੇ ਨਾਲ ਨਵੀਂ ਕਲਾਸ ਵਿੱਚ। ਸੋ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਨੋਟੀਫਿਕੇਸ਼ਨ ਨੂੰ ਬੈਲ ਆਈਕਨ ਨੂੰ ਦਬਾ ਦੇਣਾ ਤਾਂ ਜੋ ਹਰ ਵੀਡੀਓ ਤੁਹਾਡੇ ਕੋਲੇ ਸਭ ਤੋਂ ਪਹਿਲਾਂ ਪਹੁੰਚੇ। ਕਲਾਸਾਂ ਵਧੀਆ ਲੱਗਦੀਆਂ ਨੇ ਤਾਂ ਲਾਈਕ ਜ਼ਰੂਰ ਕਰਨਾ ਜੀ, ਇਹਦੇ ਨਾਲ ਸਾਨੂੰ ਬਹੁਤ ਹੀ ਹੌਸਲਾ ਅਫਜ਼ਾਈ ਮਿਲਦੀ ਹੈ। ਸੋ ਮਿਲਦੇ ਹਾਂ, ਤਦ ਤੱਕ ਸਤਿ ਸ੍ਰੀ ਅਕਾਲ ਜੀ।